STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਗੁਰੂ ਮਹਾਰਾਜ ਦੀ ਕਿਰਪਾ ਦਾ ਸਦਕਾ ਅਸੀਂ ਛੋਟੀ ਜਿਹੀ ਮੀਟਿੰਗ ਰੱਖੀ ਸੀ ਉਹਨਾਂ ਦੀ, ਕਿਉਂਕਿ ਅਸੀਂ ਚਾਹੁੰਦੇ ਸਾਂ ਕਿ ਵੱਡਾ ਪ੍ਰੋਗਰਾਮ ਜਿਹੜਾ ਹੈ ਉਹ ਅਸੀਂ ਮੇਨ ਚੌਂਕ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਵੀ ਨਾਲ ਬੁਲਾ ਕੇ ਤੇ ਫੇਰ ਕਰਾਂਗੇ। ਪਰ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਦਾ ਸਦਕਾ ਕਿ ਲੋਕਾਂ ਵਿੱਚ ਇੰਨਾ ਵੱਡਾ ਉਤਸ਼ਾਹ ਹੈ ਕਿ ਤੁਸੀਂ ਵੇਖ ਰਹੇ ਹੋ ਕਿ ਬਹੁਤ ਵੱਡਾ ਇਕੱਠ ਜਿਹੜਾ ਹੋਇਆ ਹੈ। ਔਰ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ, ਜੋ ਕਿ ਮਾਝੇ ਦੇ ਜਰਨੈਲ ਨੇ, ਉਹਨਾਂ ਵੀ ਆਣ ਕੇ ਤੇ ਸੰਗਤ ਨੂੰ ਸੰਬੋਧਿਤ ਕੀਤਾ ਹੈ ਔਰ ਸੰਗਤ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ ਅੱਜ। ਔਰ ਅਸੀਂ ਬਹੁਤ ਵੱਡੀ ਆਸ ਕਰਦੇ ਹਾਂ ਕਿ ਇਸ ਇਲਾਕੇ ਦੇ ਵਿੱਚੋਂ ਸ੍ਰੀ ਅਨਿਲ ਜੋਸ਼ੀ ਜੀ ਬਹੁਤ ਵੱਡੀ ਲੀਡ ਦੇ ਨਾਲ ਅੱਗੇ ਜਾਣਗੇ, ਕਿਉਂਕਿ ਜਿਸ ਤਰ੍ਹਾਂ ਦਾ ਅੱਜ ਇਕੱਠ ਹੋਇਆ ਹੈ, ਜਿਸ ਤਰ੍ਹਾਂ ਦਾ ਲੋਕਾਂ ਨੇ ਹੁੰਗਾਰਾ ਦਿੱਤਾ ਹੈ ਔਰ ਜਿਸ ਤਰ੍ਹਾਂ ਲੋਕ ਟੈਲੀਫੋਨ ਕਰ ਕਰਕੇ ਸਾਨੂੰ ਬੜੇ ਦਿਨਾਂ ਦੀ ਇਹ ਗੱਲ ਕਹਿ ਰਹੇ ਸਨ ਕਿ ਪ੍ਰਧਾਨ ਜੀ, ਆਪਾਂ ਇੱਥੇ ਕੋਈ ਰੈਲੀ ਨਹੀਂ ਕਰਾਉਣੀ, ਮੀਟਿੰਗ ਨਹੀਂ ਕਰਾਉਣੀ, ਤੇ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਅੱਜ ਅਸੀਂ ਛੋਟੀ ਮੀਟਿੰਗ ਕਰਕੇ ਤੇ ਫਿਰ ਅਗਲਾ ਵੱਡਾ ਪ੍ਰੋਗਰਾਮ ਜਿਹੜਾ ਹੈ ਉਹ ਉਲੀਕਾਂਗੇ। ਪਰ ਆਪ ਮੁਹਾਰੇ ਸੰਗਤ ਨੇ ਐਡਾ ਵੱਡਾ ਸਾਥ ਦਿੱਤਾ ਕਿ ਸਾਡੇ ਜਿੰਨੀ ਵੀ ਅਸੀਂ ਪ੍ਰਬੰਧ ਕੀਤਾ ਸੀਗਾ ਉਹ ਸਾਡਾ ਛੋਟਾ ਪੈਂਦਾ ਗਿਆ। ਅਸੀਂ ਕੁਰਸੀਆਂ ਹੋਰ ਲਿਆਈ ਗਏ, ਸੰਗਤ ਹੋਰ ਆਈ ਗਈ ਔਰ ਬਹੁਤ ਵੱਡਾ ਇਕੱਠ ਜਿਹੜਾ ਉਹ ਸੰਗਤ ਨੇ ਵਿਖਾਇਆ। ਔਰ ਅਸੀਂ ਆਸ ਕਰਦੇ ਹਾਂ ਕਿ ਇਸ ਇਲਾਕੇ ਦੇ ਵਿੱਚੋਂ ਜੋਸ਼ੀ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਜਿਹੜੇ ਉਹ ਪਾਰਲੀਮੈਂਟ ਵਿੱਚ ਜਾਣਗੇ।
ਪ੍ਰਧਾਨ ਸਾਹਿਬ, ਕੋਈ ਮੁੱਦੇ ਛੇੜੇ ਗਏ ਜੀ ਕਿ ਕਿਹੜਾ ਕਿਹੜਾ ਮੁੱਦਾ ਹੱਲ ਹੋਣਾ ਚਾਹੀਦਾ ਕੋਟ ਖਾਲਸਾ ਦਾ ਖਾਸ ਤੌਰ ਤੇ?
ਸਭ ਤੋਂ ਵੱਡਾ ਮੁੱਦਾ ਤੇ ਅਸੀਂ ਜਿਹੜਾ ਜੀ ਉਹ ਮਜੀਠੀਆ ਸਾਹਿਬ ਨੂੰ ਵੀ, ਜੋਸ਼ੀ ਸਾਹਿਬ ਦੇ ਅੱਗੇ ਵੀ ਰੱਖਿਆ ਕਿ ਜਿਹੜਾ ਫਾਟਕ ਆ ਸਾਡੇ 21 ਨੰਬਰ ਪੈਂਦਾ, ਇਹ ਹੁਣ ਵਾਸ਼ਿੰਗ ਲਾਈਨ ਬਣ ਗਈ ਹੈ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਛੇਹਰਟੇ ਤੋਂ ਅਗਲੇ ਬੰਨੇ, ਔਰ ਗੱਡੀਆਂ ਜਿਹੜੀਆਂ ਧੋਣ ਵਾਸਤੇ ਜਾਂਦੀਆਂ ਬਹੁਤ ਤਾਦਾਦ ਵਿੱਚ ਜਾਂਦੀਆਂ, ਉੱਥੋਂ ਸਾਫ਼ ਹੋ ਕੇ ਆਉਂਦੀਆਂ ਤੇ ਫਾਟਕ ਬਹੁਤ ਜ਼ਿਆਦਾ ਬੰਦ ਰਹਿੰਦਾ। ਔਰ ਜਿਹੜਾ ਇਹ ਜਾਮ ਹੈ ਫਾਟਕ ਤੋਂ ਲੈ ਕੇ ਤੇ ਚੌਂਕ ਤੱਕ, ਉੱਧਰੋਂ ਪਰਲੇ ਬੰਨਿਓ ਯੂਨੀਵਰਸਿਟੀ ਤੱਕ ਜਿਹੜਾ ਹੈ ਉਹ ਜਾਮ ਲੱਗ ਜਾਂਦਾ। ਜਿਹੜੇ ਲੋਕਾਂ ਨੇ ਟਾਈਮ ਨਾਲ ਆਪਣੀ ਡਿਊਟੀ 'ਤੇ, ਕਿਸੇ ਬੱਚਿਆਂ ਨੇ ਪੜ੍ਹਨ ਵਾਸਤੇ ਜਾਣਾ ਹੁੰਦਾ ਹੈ, ਉਹਨਾਂ ਵਾਸਤੇ ਬਹੁਤ ਵੱਡੀ ਪ੍ਰੋਬਲਮ ਹੈ। ਉਹ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਗੁਰੂ ਮਹਾਰਾਜ ਕਿਰਪਾ ਕਰਨ, ਤੁਸੀਂ ਪਾਰਲੀਮੈਂਟ ਮੈਂਬਰ ਬਣ ਕੇ ਜਾਓ ਤੇ ਸਾਡਾ ਸਭ ਤੋਂ ਪਹਿਲ 'ਤੇ ਜਿਹੜਾ ਕੰਮ ਹੈ ਉਹ ਸਾਡੇ ਫਾਟਕ ਦਾ ਮਸਲਾ ਹੋਣਾ ਚਾਹੀਦਾ ਹੈ, ਕਿਉਂਕਿ ਸਾਡੇ ਬੱਚੇ ਵੀ ਜਿਹੜੇ ਆ ਉਹ ਸਕੂਲਾਂ ਤੋਂ ਲੇਟ ਹੁੰਦੇ ਆ, ਸਾਡੇ ਜਿਹੜੇ ਨੌਕਰੀਆਂ ਵਾਲੇ ਵੀਰ ਹੈ ਉਹ ਵੀ ਆਪਣੀਆਂ ਡਿਊਟੀਆਂ ਤੋਂ ਲੇਟ ਹੁੰਦੇ ਆ। ਸਭ ਤੋਂ ਵੱਡਾ ਮੁੱਦਾ ਤੇ ਸਾਡਾ ਇਸ ਵੇਲੇ ਇਹ ਬਣਿਆ ਹੋਇਆ ਜੀ।
ਠੀਕ ਹੈ, ਧੰਨਵਾਦ।
ਮੇਰਾ ਨਾਮ ਹਰਸਿਮਰਨਦੀਪ ਸਿੰਘ, ਮੈਂ ਯੂਥ ਅਕਾਲੀ ਦਲ ਪੰਜਾਬ ਦਾ ਜਨਰਲ ਸਕੱਤਰ ਹਾਂ।
ਅੱਜ ਮਜੀਠੀਆ ਸਾਹਿਬ ਪਹੁੰਚੇ ਸੀਗੇ, ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ ਜੀ?
ਉਹ ਵੀ ਮਜੀਠੀਆ ਸਾਹਿਬ ਤੋਂ ਪੂਰੇ ਖੁਸ਼ ਨੇ, ਜੋ ਮਜੀਠੀਆ ਸਾਹਿਬ ਦੇ ਕੰਮ ਨੇ, ਮਜੀਠੀਆ ਸਾਹਿਬ ਦੇ ਨੌਜਵਾਨਾਂ 'ਚ ਪੂਰਾ ਉਤਸ਼ਾਹ ਆ, ਪੂਰਾ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਦੇ ਆ ਤੇ ਉਹਨਾਂ ਨੂੰ ਪੂਰਾ ਸੀ ਕਿ ਅਸੀਂ ਮਜੀਠੀਆ ਸਾਹਿਬ ਨੂੰ ਸੁਣ ਕੇ ਤੇ ਨੌਜਵਾਨਾਂ ਦਾ ਪੂਰਾ ਇੱਥੇ ਇਕੱਠ ਸੀ।
ਕੀ ਲੱਗਦਾ ਹੈ ਕਿ ਯੂਥ ਦੁਬਾਰਾ ਤੋਂ ਜੁੜਨਾ ਸ਼ੁਰੂ ਹੋ ਗਿਆ, ਕਿਉਂਕਿ ਲੋਕਾਂ ਤੇ ਬੜਾ ਭਰੋਸਾ ਸੀਗਾ?
ਮੈਂ ਨਾ ਜੀ, ਯੂਥ ਅਕਾਲੀ ਦਲ ਪੂਰਾ ਹੁਣ ਇਸ ਟਾਈਮ ਸਰਗਰਮ ਹੋਇਆ, ਸਾਰਾ ਨੌਜਵਾਨ ਜਿਹੜਾ ਬਾਕੀ ਪਾਰਟੀਆਂ ਨੂੰ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋ ਰਿਹਾ।
ਕੀ ਲੱਗਦਾ ਹੈ ਕਿ ਹੋਰ ਵੀ ਨੌਜਵਾਨ ਜਿਹੜੇ ਸ਼ਾਮਲ ਹੋਣਗੇ ਜੀ ਇਹਦੇ ਅਕਾਲੀ ਦਲ ਦੇ ਵਿੱਚ?
ਮੈਂ ਨਾ ਜੀ, ਹੁਣ ਬਸ ਇਲੈਕਸ਼ਨ ਤੋਂ ਵੇਖੋ ਨੌਜਵਾਨ ਹੋਣਗੇ ਅਕਾਲੀ ਦਲ, ਖੇਤਰੀ ਪਾਰਟੀ ਆ ਅਕਾਲੀ ਦਲ। ਹੁਣ ਨੌਜਵਾਨ ਸਾਰੇ ਆ ਜਿਹੜੇ ਉਹ ਆਪਣੀ ਖੇਤਰੀ ਪਾਰਟੀ ਨੂੰ ਪਸੰਦ ਕਰਦੇ ਆ ਤੇ ਬਹੁਤ ਜ਼ਿਆਦਾ ਮੈਂ ਕਰਦਾ ਕਿ ਨੌਜਵਾਨ ਸ਼ਾਮਲ ਹੋਣਗੇ।